ਹਾਂਜੀ ਦੋਸਤੋ, ਫਿਰ ਕਿਵੇਂ ਹੋ ਸਾਰੇ? ਸਾਰੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਦੋਸਤੋ, ਅੱਜ ਦੋ ਟੌਪ ਦੇ ਕਬੱਡੀ ਕੱਪਾਂ ਬਾਰੇ ਜਾਣਕਾਰੀ ਲੈ ਕੇ ਆਏਂਗੇ। ਮਿੱਤਰੋ, ਅੱਜ ਬਹੁਤ ਟੌਪ ਟੌਪ ਦੇ ਮੁਕਾਬਲੇ ਹੋਣੇ ਨੇ। ਅੱਜ ਕਹਿੰਦੇ ਸ਼ੀਲੂ ਕਾਲੇ ਮਨੀਸ਼ ਨੇ ਵੀ ਖੇਡਣਾ, ਅੱਜ ਜੱਗੂ ਨੇ ਵੀ ਖੇਡਣਾ, ਕਹਿੰਦੇ ਅੱਜ ਅਮਨ ਦਿਉਰੇ ਵਾਲੇ ਨੇ ਵੀ ਖੇਡਣਾ। ਦੋਸਤੋ, ਬਹੁਤ ਹੀ ਟੌਪ ਦੇ ਫਸਵੇਂ ਮੁਕਾਬਲੇ ਹੋਣੇ ਨੇ। ਜੇਕਰ ਆਪਾਂ ਕੱਲ੍ਹ ਦੀ ਗੱਲ ਕਰੀਏ, ਕੱਲ੍ਹ ਬਾਗੜੀਆਂ ਦੇ ਵਿੱਚ ਕਹਿੰਦੇ ਬਹੁਤ ਸਿਰਾ ਹੋ ਗਿਆ, ਜਿਹਨੂੰ ਐਂਡ ਕਹਿੰਦੇ ਨੇ, ਜਿਹੜਾ ਕੁਝ ਲੋਕ ਦੇਖਣਾ ਚਾਹੁੰਦੇ ਸੀ ਉਹ ਹੋ ਗਿਆ। ਆਪਾਂ ਸ਼ੀਲੂ ਦੀ ਗੱਲ ਕਰਦੇ ਹਾਂ, ਕਹਿੰਦੇ ਸੱਟ ਲੱਗੀ ਹੋਈ ਸੀ, ਆਪਾਂ ਦੇਖਿਆ ਮੋਢਾ ਸਾਰਾ ਬੰਨ੍ਹਿਆ ਹੋਇਆ ਸੀ ਚੇਪੀਆਂ ਨਾਲ, ਪਰ ਫਿਰ ਵੀ ਖੇਡਿਆ ਤੇ ਖੇਡਿਆ ਵੀ ਕੀ ਤੇ ਬੈਸਟ ਵੀ ਬਣਿਆ। ਐਵੇਂ ਨਹੀਂ ਲੋਕ ਸ਼ੀਲੂ ਦੀ ਖੇਡ ਦੇ ਦੀਵਾਨੇ। ਕੱਲ੍ਹ ਜੱਗੂ ਵੀ ਸਿਰਾ ਲਾ ਗਿਆ। ਬਹੁਤ ਟੌਪ ਦਾ ਵਰਲਡ ਕੱਪ ਹੋਇਆ ਬਾਗੜੀਆਂ ਦਾ। ਦਿਓ ਕਾਲੇ ਬਾਈ ਨੂੰ ਵਧਾਈਆਂ ਵੀ ਕੱਲ੍ਹ ਸਿਰਾ ਕਰਾ ਗਿਆ। ਜੇਕਰ ਅੱਜ ਦੇ ਕਬੱਡੀ ਕੱਪਾਂ ਦੀ ਗੱਲ ਕਰੀਏ ਤਾਂ ਅੱਜ ਬਹੁਤ ਹੀ ਟੌਪ ਦੇ ਕਬੱਡੀ ਕੱਪ ਹੋਣੇ ਨੇ। ਜੇਕਰ ਪਹਿਲੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਪਹਿਲਾ ਕਬੱਡੀ ਕੱਪ ਹੋਣਾ ਚੱਕਰ ਲੁਧਿਆਣਾ, ਜਿੱਥੇ ਪਹਿਲਾ ਇਨਾਮ 71,000 ਤੇ ਦੂਜਾ ਇਨਾਮ 51,000। ਜਿਹੜਾ ਦੂਜਾ ਟੌਪ ਦਾ ਕਬੱਡੀ ਕੱਪ ਹੋਣਾ ਅੱਜ ਹੋਣਾ ਪਿੰਡ ਸ਼ੇਰੀਆਂ ਬੇਟ, ਜਿੱਥੇ ਪਹਿਲਾ ਇਨਾਮ 1 ਲੱਖ ਰੁਪਈਆ, ਦੂਜਾ ਇਨਾਮ 71,000 ਤੇ ਬੈਸਟਾਂ ਨੂੰ ਇੱਥੇ 31-31 ਹਜ਼ਾਰ ਰੁਪਈਆ ਦਿੱਤਾ ਜਾਊ। ਜੇਕਰ ਤੀਜਾ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਤੀਜਾ ਕਬੱਡੀ ਕੱਪ ਹੋਊਗਾ ਅੱਜ ਭਾਈ ਰੂਪਾ ਬਠਿੰਡਾ ਦੇ ਵਿੱਚ, ਜਿਸ ਦਾ ਪਹਿਲਾ ਇਨਾਮ 1 ਲੱਖ ਰੁਪਈਆ, ਦੂਜਾ ਇਨਾਮ 75,000 ਤੇ ਬੈਸਟਾਂ ਨੂੰ ਇੱਥੇ 31-31 ਹਜ਼ਾਰ ਰੁਪਈਆ ਦਿੱਤਾ ਜਾਊ। ਇੱਥੇ ਅੱਜ ਭਾਈ ਰੂਪਾ ਦੇ ਵਿੱਚ ਹੀ ਸਿਰਾ ਹੋਣਾ, ਇੱਥੇ ਹੀ ਅੱਜ ਟੌਪ ਲੱਗੂ ਸਾਰਾ ਕੁਝ, ਕਿਉਂਕਿ ਅੱਜ ਮਿੱਤਰੋ ਇੱਥੇ ਜੱਗੂ ਨੇ ਖੇਡਣਾ, ਇੱਥੇ ਮਨੀਸ਼ ਨੇ ਖੇਡਣਾ, ਇੱਥੇ ਅਮਨ ਦਿਉਰੇ ਨੇ ਖੇਡਣਾ ਤੇ ਇੱਥੇ ਤਿੰਨ ਖਿਡਾਰੀ ਬਾਹਰੋਂ ਖੇਡਣੇ ਨੇ। ਜੇਕਰ ਟੀਮਾਂ ਦੀ ਗੱਲ ਕਰੀਏ ਤਾਂ ਇੱਥੇ ਪਹਿਲੀ ਟੀਮ ਬਣੀ ਹੋਈ ਆ ਸੂਰੇਵਾਲ ਦੀ, ਜਿਹਦੇ ਵਿੱਚ ਸੰਦੀਪ ਦੋਦਾ, ਫੂਲਾ ਸ਼ੂਸ਼ਕ, ਮੇਸ਼ੀ ਹਰਖੋਵਾਲੀਆ, ਗਗਨ ਸੂਰੇਵਾਲੀਆ ਤੇ ਬੰਸ਼ ਸੂਰੇਵਾਲੀਆ। ਦੂਜੀ ਟੀਮ ਬਣੀ ਹੋਈ ਹੈ ਮਿੱਤਰੋ ਇੱਥੇ ਅਲੇਵੇ ਦੀ, ਜਿਸ ਦੇ ਵਿੱਚ ਵਿਕਾਸ ਅਲੇਵਾ, ਦੀਨੂ ਜਵਾਰਾ, ਭੋਲੂ ਮੋਰਖੀ ਤੇ ਇੱਕ ਹੋਰ ਖੇਡਣਾ। ਟੀਮ ਮਿੱਤਰੋ ਅਲੇਵੇ ਦੀ ਵੀ ਸਿਰਾ ਬਣੀ ਹੋਈ, ਤੁਹਾਨੂੰ ਪਤਾ ਹੀ ਹੈ ਜਦੋਂ ਵਿਕਾਸ ਅਲੇਵੇ ਵਾਲੇ ਦਾ ਦਾਅ ਜੋ ਬਹੁਤ ਮਸ਼ਹੂਰ ਹੈ, ਜਦੋਂ ਉਹ ਆਪਦੀਆਂ ਤੇ ਆ ਜੇ ਤਾਂ ਚੰਗੀਆਂ ਚੰਗੀਆਂ ਟੀਮਾਂ ਨੂੰ ਘਰੇ ਤੋਰ ਦਿੰਦਾ ਹੈ। ਤੀਜੀ ਟੀਮ ਬਣੀ ਹੋਈ ਹੈ ਇੱਥੇ ਗੱਦੀ ਖੇੜੀ ਦੀ, ਜਿਹਦੇ ਵਿੱਚ ਰਾਵਣਾ ਭਗਤਾ, ਅੰਕਿਤ ਲਾਠ, ਵਿਸ਼ਾਲ ਗੱਦੀ ਖੇੜੀ ਤੇ ਦੋ ਹਜੇ ਕਨਫਰਮ ਨਹੀਂ, ਉਹ ਵੀ ਤੁਹਾਨੂੰ ਦੱਸਾਂਗੇ ਜਦੋਂ ਕਨਫਰਮ ਹੋ ਗਏ। ਤੀਜੀ ਟੀਮ ਬਣੀ ਹੋਈ ਹੈ ਮਿੱਤਰੋ ਇੱਥੇ ਜਟਾਣੇ ਦੀ। ਇਹ ਟੀਮ ਹੀ ਟੌਪ ਦੀ ਟੀਮ ਬਣੂ ਅੱਜ ਕਹਿੰਦੇ ਇੱਥੇ। ਇਸ ਦੇ ਵਿੱਚ ਕੁਲਵੀਰ ਜਟਾਣਾ, ਇਸ ਦੇ ਵਿੱਚ ਗੁਰਵਿੰਦਰ ਘਾਂਗਾ, ਗੁਰਵਿੰਦਰ ਖੂਨਣ, ਸੌਰੀ, ਗੁਰਵਿੰਦਰ ਘਾਂਗਾ ਨਹੀਂ, ਗੁਰਵਿੰਦਰ ਖੂਨਣ ਖੇਡਣਾ। ਇਸੇ ਟੀਮ ਦੇ ਵਿੱਚ ਹੀ ਗੱਲ ਚੱਲ ਰਹੀ ਹੈ ਮਿੱਤਰੋ ਜੱਗੂ ਹਾਕਮ ਵਾਲੀਏ ਦੀ। ਕਹਿੰਦੇ ਅੱਜ ਜੇ ਖੇਡਿਆ ਤਾਂ ਜੱਗੂ ਹਾਕਮ ਵਾਲਾ ਅੱਜ ਜਟਾਣੇ ਦੀ ਟੀਮ ਦੇ ਵਿੱਚ ਖੇਡੂਗਾ ਕੁਲਵੀਰ ਜਟਾਣੇ ਦੇ ਨਾਲ। ਜਦੋਂ ਜਮਾਂ ਕਲੀਅਰ ਹੋ ਗਿਆ ਤੁਹਾਨੂੰ ਆਪਾਂ ਕਮੈਂਟਾਂ 'ਚ ਦੱਸ ਦਾਂਗੇ, ਪਰ ਪੂਰੇ ਚਾਂਸ ਨੇ ਵੀ ਅੱਜ ਜੱਗੂ ਹਾਕਮ ਵਾਲਾ ਜਟਾਣੇ ਦੀ ਟੀਮ ਦੇ ਵਿੱਚ ਖੇਡੂਗਾ। ਅਗਲੀ ਟੀਮ ਬਣੀ ਹੈ ਮਿੱਤਰੋ ਖੀਵੇ ਦੀ, ਜਿਹੜੀ ਬਹੁਤ ਹੀ ਟੌਪ ਦੀ ਟੀਮ ਬਣੀ ਹੋਈ ਹੈ, ਜਿਹਦੇ ਵਿੱਚ ਮਨੀਸ਼ ਬਾਹੂ ਅਕਬਰਪੁਰ, ਅਮਨ ਦਿਉਰਾ, ਗੁਰਪ੍ਰੀਤ ਬਰੇ ਸਾਹਿਬ, ਜਾਦੂ ਤੇ ਲੱਭੀ ਖੀਵਾ। ਬਹੁਤ ਹੀ ਟੌਪ ਟੌਪ ਦੇ ਮੁਕਾਬਲੇ ਹੋਣੇ ਨੇ। ਦੇਖੋ ਅੱਜ ਕਿਹੜਾ ਬੈਸਟ ਬਣਦਾ, ਦਿਓ ਕਮੈਂਟਾਂ ਦੇ ਵਿੱਚ ਵਿਚਾਰ। ਵੀਡੀਓ ਨੂੰ ਕਰੋ ਲਾਈਕ ਤੇ ਸ਼ੇਅਰ। ਮਿਲਦੇ ਆ ਤਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।